ਪੰਜਾਬ ਸਰਕਾਰ ਦੇ ਫਲੈਗਸ਼ਿਪ ਪ੍ਰੋਗਰਾਮ ਤਹਿਤ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦੇ ਤਹਿਤ ਅਸੀਂ ਇੱਕ ਨਸ਼ਾ ਮੁਕਤੀ ਯਾਤਰਾ 16/5/2025 ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਇਹ ਯਾਤਰਾ ਦੇ ਟਾਈਮਿੰਗ ਵੱਖਰੇ ਵੱਖਰੇ ਰੱਖੇ ਜਾਣਗੇ ਤੇ ਇਹਦੇ ਵਿੱਚ ਹਰ ਤਰੀਕੇ ਨਾਲ ਅਸੀਂ ਜਿਹੜੇ ਸਾਡੇ ਨੌਜਵਾਨ ਹਨ, ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈਗੀ ਹੈ, ਉਹਨਾਂ ਦਾ ਇੱਕੋ ਹੀ ਮੁਹਿੰਮ ਹੈ ਜੋ ਕਿ ਯੁੱਧ ਦੇ ਨਸ਼ਿਆਂ ਦੇ ਵਿਰੁੱਧ ਹੈਗਾ। ਇਹਦੇ ਵਿੱਚ ਜਿਹੜੇ ਲੋਕਾਂ ਨੇ ਡਰੱਗਸ ਛੱਡੇ ਨੇ, ਉਹਦੇ ਵਿੱਚ ਅਗਰ ਉਹ ਆਪਣੇ ਬਾਰੇ, ਆਪਣੀ ਇਸ ਜਰਨੀ ਬਾਰੇ ਕੁਝ ਦੱਸਣਾ ਚਾਹਣ ਤਾਂ ਉਹਦੇ ਵਿੱਚ ਆ ਕੇ ਸਾਂਝੀ ਕਰ ਸਕਦੇ ਹਨ। ਮੈਂ ADC Patiala Isha single ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਦੇ ਫਲੈਗਸ਼ਿਪ ਪ੍ਰੋਗਰਾਮ ਤਹਿਤ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦੇ ਤਹਿਤ ਅਸੀਂ ਇੱਕ ਨਸ਼ਾ ਮੁਕਤੀ ਯਾਤਰਾ 16/5/2025 ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਇਹ ਯਾਤਰਾ ਹਰ ਜ਼ਿਲ੍ਹੇ ਦੇ ਹਰ ਇੱਕ ਪਿੰਡ ਦੇ ਵਿੱਚ ਹੋਏਗੀ। ਇੱਕ ਦਿਨ ਦੇ ਵਿੱਚ ਤਿੰਨ ਜਗ੍ਹਾ, ਇੱਕ ਕਨਸਟੀਟੂਐਂਸੀ ਦੇ ਵਿੱਚ ਇਹ ਯਾਤਰਾ ਕੀਤੀ ਜਾਏਗੀ। ਇਹ ਯਾਤਰਾ ਦੇ ਟਾਈਮਿੰਗ ਵੱਖਰੇ ਵੱਖਰੇ ਰੱਖੇ ਜਾਣਗੇ ਤੇ ਇਹਦੇ ਵਿੱਚ ਹਰ ਤਰੀਕੇ ਨਾਲ ਅਸੀਂ ਜਿਹੜੇ ਸਾਡੇ ਨੌਜਵਾਨ ਹਨ, ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈਗੀ ਹੈ, ਉਹਨਾਂ ਦਾ ਇੱਕੋ ਹੀ ਮੁਹਿੰਮ ਹੈ ਜੋ ਕਿ ਯੁੱਧ ਦੇ ਨਸ਼ਿਆਂ ਦੇ ਵਿਰੁੱਧ ਹੈਗਾ। ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਮੈਂ ਅਪੀਲ ਕਰਦੀ ਹਾਂ ਕਿ ਤੁਸੀਂ ਇਸ ਮੁਹਿੰਮ ਦਾ ਵੱਧ ਚੜ੍ਹ ਕੇ ਹਿੱਸਾ ਲਓ, ਇਹਦੇ ਵਿੱਚ ਆ ਕੇ ਪਾਰਟੀਸਿਪੇਟ ਕਰੋ ਤੇ ਤਾਂ ਕਿ ਇਹ ਜਿਹੜੀ ਮੁਹਿੰਮ ਹੈ, ਇਹ ਸਿਰੇ ਚੜ੍ਹ ਸਕੇ। ਮੈਂ ਇਹਦੇ ਵਿੱਚ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਅਸੀਂ ਇਹਦੇ ਵਿੱਚ ਜਿਹੜੇ ਲੋਕਾਂ ਨੇ ਡਰੱਗਸ ਛੱਡੇ ਨੇ, ਉਹਦੇ ਵਿੱਚ ਅਗਰ ਉਹ ਆਪਣੇ ਬਾਰੇ, ਆਪਣੀ ਇਸ ਜਰਨੀ ਬਾਰੇ ਕੁਝ ਦੱਸਣਾ ਚਾਹਣ ਤਾਂ ਉਹਦੇ ਵਿੱਚ ਆ ਕੇ ਸਾਂਝੀ ਕਰ ਸਕਦੇ ਹਨ। ਇਹ ਪਿੰਡ ਵਾਈਜ਼ ਇਸੀ ਲਈ ਹੀ ਰੱਖਿਆ ਗਿਆ ਹੈ ਤਾਂ ਕਿ ਇੱਕ ਸਾਥ ਤੇ ਜਾਂ ਇੱਕ ਕਾਮਨ ਜਗ੍ਹਾ ਤੇ ਮਿਲ ਕੇ ਲੋਕ ਆਪਣੇ ਜਿਹੜੇ ਐਕਸਪੀਰੀਐਂਸਿਸ ਹੈਗੇ ਉਹ ਸ਼ੇਅਰ ਕਰ ਸਕਣ ਤੇ ਸਾਰਿਆਂ ਨੂੰ ਇਸ ਤੋਂ ਪ੍ਰੇਰਨਾ ਮਿਲ ਸਕੇ ਤੇ ਜਿਹੜਾ ਆਪਣਾ ਨੌਜਵਾਨ ਵਰਗ ਹੈਗਾ, ਉਹ ਇਸ ਲਤ ਤੋਂ ਪਰੇ ਹਟ ਸਕੇ। ਸੋ ਮੈਂ ਸਾਰਿਆਂ ਨੂੰ ਅਗੇਨ ਅਪੀਲ ਕਰਨਾ ਚਾਹੂੰਗੀ, ਅਸੀਂ ਸ਼ਡਿਊਲ ਜਿਹੜਾ ਹੈਗਾ ਉਹ ਅਸੀਂ ਸ਼ੇਅਰ ਕਰ ਦੇਵਾਂਗੇ ਤੇ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਦਿੱਤੇ ਟਾਈਮ ਤੇ ਉੱਥੇ ਜ਼ਰੂਰ ਪਾਰਟੀਸਿਪੇਟ ਕਰਨਾ ਹੈ। ਧੰਨਵਾਦ।